ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਜੀ। ਮੈਂ ਕਰੋੜਾਂ ਦੀ ਜਾਇਦਾਦ ਦੀ ਇਕੱਲੀ ਵਾਰਸ ਸੀ। ਪਾਪਾ ਨੇ ਮੇਰੇ ਲਈ ਇੱਕ ਮਿਡਲ ਕਲਾਸ ਪਰਿਵਾਰ ਦਾ ਲੜਕਾ ਲੱਭਿਆ ਤਾਂ ਕਿ ਉਹ ਮੇਰੀ ਇੱਜ਼ਤ ਕਰੇ। ਫਿਰ ਸਾਡਾ ਵਿਆਹ ਹੋ ਗਿਆ ਤੇ ਵਿਆਹ ਤੋਂ ਬਾਅਦ ਸਾਰਾ ਬਿਜ਼ਨਸ ਮੇਰੇ ਪਤੀ ਨੇ ਸੰਭਾਲ ਲਿਆ। ਇੱਕ ਦਿਨ ਮੇਰਾ ਪਤੀ ਅਚਾਨਕ ਆਪਣੀ ਵਿਧਵਾ ਭੈਣ ਨੂੰ ਘਰ ਲੈ ਆਇਆ। ਇੱਕ ਦਿਨ ਰਾਤ ਨੂੰ ਉਸ ਦੇ ਕਮਰੇ ਵਿੱਚੋਂ ਮੈਂ ਆਪਣੇ ਪਤੀ ਨੂੰ ਨਿਕਲਦੇ ਹੋਏ ਦੇਖਿਆ। ਮੈਂ ਆਪਣੇ ਪਤੀ ਦੇ ਪਿੱਛੇ-ਪਿੱਛੇ ਗਈ। ਜੋ ਉਸਨੇ ਆਪਣੀ ਭੈਣ ਨਾਲ ਕੀਤਾ, ਉਹ ਸਭ ਕੁਝ ਦੇਖ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਹੀ ਖਿਸਕ ਗਈ। ਮੇਰਾ ਪਤੀ ਦਫ਼ਤਰ ਗਿਆ ਹੋਇਆ ਸੀ ਤੇ ਮੈਂ ਘਰ ਦਾ ਸਾਰਾ ਕੰਮ ਨੌਕਰਾਂ ਤੋਂ ਆਪਣੀ ਨਿਗਰਾਨੀ ਹੇਠ ਕਰਵਾਉਂਦੀ ਸੀ, ਕਿਉਂਕਿ ਮੈਨੂੰ ਵਿਹਲੀ ਬੈਠਣ ਦੀ ਆਦਤ ਨਹੀਂ ਸੀ। ਵਿਆਹ ਤੋਂ ਪਹਿਲਾਂ ਮੈਂ ਆਪਣੇ ਪਾਪਾ ਦਾ ਕਾਰੋਬਾਰ ਉਹਨਾਂ ਦੇ ਨਾਲ ਮਿਲ ਕੇ ਸੰਭਾਲਦੀ ਸੀ। ਫਿਰ ਵਿਆਹ ਤੋਂ ਬਾਅਦ ਮੈਂ ਆਪਣੇ ਘਰ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ। ਕਾਰੋਬਾਰ ਤੋਂ ਆਪਣੇ ਆਪ ਨੂੰ ਫ੍ਰੀ ਕਰ ਲਿਆ। ਮੇਰਾ ਪਤੀ ਮਨਦੀਪ ਬਹੁਤ ਹੀ ਹੁਸ਼ਿਆਰ ਸੀ ਤੇ ਉਸਨੇ ਸਾਰੇ ਕਾਰੋਬਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਲਿਆ ਸੀ ਤੇ ਉਸਨੇ ਮੈਨੂੰ ਸਾਰੇ ਫਿਕਰਾਂ ਤੋਂ ਆਜ਼ਾਦ ਕਰ ਦਿੱਤਾ। ਮੈਂ ਤੇ ਮਨਦੀਪ ਮੈਨੂੰ ਮਿਲੇ ਬੰਗਲੇ ਵਿੱਚ ਰਹਿੰਦੇ ਸੀ। ਅਜੇ ਚਾਰ ਮਹੀਨੇ ਹੀ ਸਾਡੇ ਵਿਆਹ ਨੂੰ ਗੁਜ਼ਰੇ ਸਨ। ਇਹ ਚਾਰ ਮਹੀਨੇ ਮੇਰੀ ਜ਼ਿੰਦਗੀ ਦੇ ਬਹੁਤ ਖੁਸ਼ੀਆਂ ਭਰੇ ਦਿਨ ਸੀ। ਮਨਦੀਪ ਨੇ ਮੇਰਾ ਬਹੁਤ ਧਿਆਨ ਰੱਖਿਆ ਤੇ ਮੈਂ ਮੇਡ ਨੂੰ ਕਹਿ ਕੇ ਮਨਦੀਪ ਦਾ ਖਾਣਾ ਬਣਾਉਣਾ ਵੀ ਸ਼ੁਰੂ ਕਰ ਦਿੱਤਾ, ਕਿਉਂਕਿ ਮਨਦੀਪ ਦੁਪਹਿਰ ਨੂੰ ਖਾਣੇ ਦੇ ਟਾਈਮ ਘਰ ਆ ਜਾਂਦੇ ਸਨ। ਤੇ ਅੱਜ ਮੈਂ ਸੋਚਿਆ ਸੀ ਕਿ ਉਹਨਾਂ ਨੂੰ ਦੁਬਾਰਾ ਆਫਿਸ ਨਹੀਂ ਜਾਣ ਦਿਆਂਗੀ, ਮੈਂ ਵੀ ਉਹਨਾਂ ਨਾਲ ਸ਼ਾਪਿੰਗ ਕਰਨ ਜਾਵਾਂਗੀ। ਮਨਦੀਪ ਜਦੋਂ ਘਰ ਆਏ ਤਾਂ ਉਹ ਇਕੱਲੇ ਨਹੀਂ, ਬਲਕਿ ਉਹਨਾਂ ਨਾਲ ਇੱਕ ਔਰਤ ਸੀ, ਜਿਸ ਨੂੰ ਮੈਂ ਪਹਿਲੀ ਵਾਰ ਵੇਖਿਆ ਸੀ। ਮਨਦੀਪ ਨੇ ਕਿਹਾ, ਇਹ ਮੇਰੀ ਵਿਧਵਾ ਭੈਣ ਰਾਣੀ ਹੈ, ਜੋ ਕਿ ਆਪਣੇ ਸਹੁਰਿਆਂ ਨਾਲ ਗੁਜ਼ਾਰਾ ਕਰ ਰਹੀ ਸੀ ਤੇ ਹੁਣ ਉਸਦੇ ਸਹੁਰਿਆਂ ਨੇ ਉਸ ਨੂੰ ਘਰੋਂ ਕੱਢ ਦਿੱਤਾ ਹੈ। ਮਨਦੀਪ ਤੋਂ ਸਿਵਾ ਉਸ ਦਾ ਇਸ ਦੁਨੀਆ ਵਿੱਚ ਕੋਈ ਨਹੀਂ, ਇਸ ਲਈ ਮਜਬੂਰਨ ਰਾਣੀ ਨੂੰ ਇੱਥੇ ਲੈ ਆਏ ਹਨ ਤਾਂ ਕਿ ਉਹ ਸਾਡੇ ਨਾਲ ਰਹਿ ਸਕੇ। ਉਸ ਨੇ ਬੜੇ ਪਿਆਰ ਤੇ ਇੱਜ਼ਤ ਨਾਲ ਮੇਰੇ ਵੱਲ ਵੇਖ ਕੇ ਕਿਹਾ ਕਿ ਸਮਰੀਤ, ਜੇਕਰ ਮੈਂ ਆਪਣੀ ਭੈਣ ਨੂੰ ਇੱਥੇ ਰੱਖ ਲਵਾਂ ਤਾਂ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੋਵੇਗੀ? ਮੈਂ ਆਪਣੀ ਭੈਣ ਨੂੰ ਨਹੀਂ ਛੱਡ ਸਕਦਾ, ਕਿਉਂਕਿ ਮੇਰੀ ਭੈਣ ਦਾ ਮੇਰੇ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ। ਕਿਸਮਤ ਨੇ ਤਾਂ ਪਹਿਲਾਂ ਹੀ ਉਸ ਨੂੰ ਬਹੁਤ ਵੱਡੀਆਂ ਤਕਲੀਫਾਂ ਦਿੱਤੀਆਂ ਹਨ ਤੇ ਉੱਤੋਂ ਭਰੀ ਜਵਾਨੀ ਵਿੱਚ ਪਤੀ ਦਾ ਵਿਛੋੜਾ। ਇਸ ਲਈ ਮੈਂ ਉਸ ਨੂੰ ਆਪਣੀਆਂ ਨਜ਼ਰਾਂ ਤੋਂ ਦੂਰ ਨਹੀਂ ਕਰ ਸਕਦਾ। ਮਨਦੀਪ ਦੀਆਂ ਅੱਖਾਂ ਵਿੱਚ ਇੰਨਾ ਦਰਦ ਦੇਖ ਕੇ ਮੇਰਾ ਕਲੇਜਾ ਕੰਬ ਗਿਆ। ਮੈਂ ਉਸ ਨੂੰ ਹਮਦਰਦੀ ਜਤਾਉਂਦੇ ਹੋਏ ਕਿਹਾ ਕਿ ਮਨਦੀਪ, ਤੁਹਾਡੀ ਭੈਣ ਮੇਰੀ ਵੀ ਕੁਝ ਲੱਗਦੀ ਹੈ। ਮੈਂ ਆਪਣੀ ਨਨਾਣ ਨੂੰ ਕਿਤੇ ਹੋਰ ਨਹੀਂ ਰਹਿਣ ਦੇਵਾਂਗੀ। ਆਪਣਾ ਐਡਾ ਵੱਡਾ ਬੰਗਲਾ ਹੈ ਤੇ ਇੰਨੇ ਸਾਰੇ ਕਮਰੇ ਖਾਲੀ ਹਨ, ਜਿਹੜੇ ਮਰਜ਼ੀ ਕਮਰੇ ਵਿੱਚ ਇਹਨਾਂ ਦਾ ਸਮਾਨ ਰੱਖ ਦਿਓ। ਮੇਰੀ ਗੱਲ ਸੁਣ ਕੇ ਮਨਦੀਪ ਦੇ ਚਿਹਰੇ 'ਤੇ ਖੁਸ਼ੀ ਆ ਗਈ। ਉਹ ਮੇਰਾ ਹੱਥ ਫੜ ਕੇ ਕਹਿੰਦਾ ਕਿ ਸਮਰੀਤ, ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਮੈਂ ਮਨਦੀਪ ਨੂੰ ਕਿਹਾ ਕਿ ਜੇਕਰ ਅੱਗੇ ਤੋਂ ਤੁਸੀਂ ਇੱਦਾਂ ਦੀਆਂ ਗੱਲਾਂ ਕੀਤੀਆਂ ਤਾਂ ਮੈਂ ਤੁਹਾਡੇ ਨਾਲ ਨਾਰਾਜ਼ ਹੋ ਜਾਵਾਂਗੀ। ਮੈਂ ਰਾਣੀ ਨੂੰ ਘੁੱਟ ਕੇ ਗਲੇ ਨਾਲ ਲਗਾ ਲਿਆ ਤੇ ਮਨਦੀਪ ਨੂੰ ਕਿਹਾ ਕਿ ਇਹਨਾਂ ਨੂੰ ਤੁਸੀਂ ਕਮਰੇ ਵਿੱਚ ਲੈ ਜਾਓ, ਮੈਂ ਖਾਣਾ ਬਣਾ ਕੇ ਲਿਆਉਂਦੀ ਹਾਂ। ਮਨਦੀਪ ਨੇ ਰਾਣੀ ਦੀਦੀ ਨੂੰ ਸਾਡੇ ਨਾਲ ਵਾਲਾ ਕਮਰਾ ਦੇ ਦਿੱਤਾ। ਮੈਂ ਸਾਰਿਆਂ ਖਾਣਾ ਬਣਾ ਦਿੱਤਾ। ਥੋੜ੍ਹੀ ਦੇਰ ਬਾਅਦ ਮਨਦੀਪ ਤੇ ਰਾਣੀ ਵੀ ਖਾਣਾ ਖਾਣ ਦੇ ਲਈ ਆ ਗਏ। ਮੈਨੂੰ ਮਨਦੀਪ ਦੀ ਭੈਣ ਬਾਰੇ ਕੁਝ ਵੀ ਨਹੀਂ ਸੀ ਪਤਾ। ਤੇ ਨਾ ਹੀ ਮਨਦੀਪ ਨੇ ਅੱਜ ਤੱਕ ਉਸ ਦਾ ਮੇਰੇ ਸਾਹਮਣੇ ਨਾਮ ਲਿਆ। ਉਸ ਦੀ ਭੈਣ ਬਹੁਤ ਹੀ ਭੋਲੀ-ਭਾਲੀ ਤੇ ਮਾਸੂਮ ਸੀ। ਉਹ ਸਿਰ ਨੀਵਾਂ ਕਰਕੇ ਖਾਣਾ ਖਾ ਰਹੀ ਸੀ। ਮੈਂ ਅੰਦਰ ਹੀ ਅੰਦਰ ਸੋਚ ਰਹੀ ਸੀ ਕਿ ਵਿਚਾਰੀ ਨਾਲ ਰੱਬ ਨੇ ਕਿੰਨਾ ਮਾੜਾ ਕੀਤਾ ਹੈ, ਭਰੀ ਜਵਾਨੀ ਵਿੱਚ ਵਿਧਵਾ ਹੋ ਗਈ ਤੇ ਕੋਈ ਸਹਾਰਾ ਵੀ ਨਹੀਂ। ਥੋੜ੍ਹੀ ਦੇਰ ਬਾਅਦ ਮਨਦੀਪ ਜਦੋਂ ਕਮਰੇ ਵਿੱਚ ਆਇਆ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਅੱਜ ਤੱਕ ਆਪਣੀ ਭੈਣ ਦਾ ਮੇਰੇ ਸਾਹਮਣੇ ਜ਼ਿਕਰ ਕਿਉਂ ਨਹੀਂ ਕੀਤਾ? ਦੀਦੀ ਤਾਂ ਬਹੁਤ ਪਿਆਰੀ ਹੈ, ਜੇਕਰ ਤੁਸੀਂ ਪਹਿਲਾਂ ਮੈਨੂੰ ਉਹਨਾਂ ਬਾਰੇ ਦੱਸ ਦਿੰਦੇ ਤਾਂ ਆਪਾਂ ਉਹਨਾਂ ਨੂੰ ਉਦੋਂ ਹੀ ਉੱਥੋਂ ਲੈ ਆਉਂਦੇ। ਉਹ ਕਹਿੰਦੇ ਕਿ ਰਾਣੀ ਦੀਦੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਮਰਨ ਤੋਂ ਪਹਿਲਾਂ ਹੀ ਮੰਮੀ ਪਾਪਾ ਨੇ ਉਸ ਨਾਲ ਸਾਰੇ ਰਿਸ਼ਤੇ ਖਤਮ ਕਰ ਦਿੱਤੇ ਸਨ। ਕੁਝ ਦਿਨ ਪਹਿਲਾਂ ਹੀ ਮੈਨੂੰ ਪਤਾ ਲੱਗਿਆ ਕਿ ਰਾਣੀ ਵਿਧਵਾ ਹੋ ਚੁੱਕੀ ਹੈ ਤੇ ਮੇਰੇ ਕੋਲੋਂ ਰਿਹਾ ਨਾ ਗਿਆ ਤੇ ਮੈਂ ਉਹਨਾਂ ਨੂੰ ਮਿਲਣ ਲਈ ਚਲਾ ਗਿਆ। ਉਸ ਦੇ ਸਹੁਰਿਆਂ ਦਾ ਵਿਵਹਾਰ ਦੇਖ ਕੇ ਮੈਂ ਇਹੀ ਫੈਸਲਾ ਕੀਤਾ ਕਿ ਮੈਂ ਉਸ ਨੂੰ ਇੱਥੋਂ ਆਪਣੇ ਨਾਲ ਲੈ ਜਾਵਾਂਗਾ। ਮੈਂ ਮਨਦੀਪ ਦੇ ਮੋਢੇ ਤੇ ਸਿਰ ਰੱਖ ਕੇ ਕਿਹਾ ਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ ਤੇ ਤੁਸੀਂ ਬਹੁਤ ਵਧੀਆ ਕੀਤਾ। ਦੀਦੀ ਨੂੰ ਆਪਣੇ ਘਰ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਮੈਂ ਉਹਨਾਂ ਦਾ ਬਹੁਤ ਧਿਆਨ ਰੱਖਾਂਗੀ। ਮਨਦੀਪ ਹੱਸ ਕੇ ਕਹਿੰਦੇ ਕਿ ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ। ਮੇਰਾ ਤੇ ਮਨਦੀਪ ਦਾ ਵਿਆਹ ਮੇਰੇ ਪਾਪਾ ਦੀ ਮਰਜ਼ੀ ਨਾਲ ਹੋਇਆ ਸੀ। ਮੇਰੇ ਪਾਪਾ ਦੇ ਦਫ਼ਤਰ ਵਿੱਚ ਮਨਦੀਪ ਇੱਕ ਇੰਜੀਨੀਅਰ ਦੀ ਨੌਕਰੀ ਕਰਦੇ ਸਨ ਤੇ ਪਾਪਾ ਨੂੰ ਉਹਨਾਂ ਦੀ ਮਿਹਨਤ, ਇਮਾਨਦਾਰੀ ਤੇ ਲਗਨ ਬਹੁਤ ਜ਼ਿਆਦਾ ਪਸੰਦ ਆਈ। ਮੈਂ ਪਾਪਾ ਦੀ ਫੈਕਟਰੀ ਸੰਭਾਲਦੀ ਸੀ ਤੇ ਪਾਪਾ ਦਫ਼ਤਰ ਵਿੱਚ ਬੈਠਦੇ ਸਨ। ਮੇਰੀ ਵੀ ਮਨਦੀਪ ਨਾਲ ਕਾਫੀ ਵਾਰ ਮੁਲਾਕਾਤ ਹੋਈ ਸੀ, ਪਰ ਉਸ ਟਾਈਮ ਮੈਨੂੰ ਇਹ ਨਹੀਂ ਸੀ ਪਤਾ ਕਿ ਉਹ ਮੇਰੀ ਜ਼ਿੰਦਗੀ ਦੇ ਹਮਸਫ਼ਰ ਬਣ ਜਾਣਗੇ। ਜਦੋਂ ਪਾਪਾ ਦੀ ਤਬੀਅਤ ਥੋੜ੍ਹੀ ਖਰਾਬ ਰਹਿਣ ਲੱਗੀ ਤਾਂ ਉਹਨਾਂ ਨੂੰ ਲੱਗਿਆ ਕਿ ਹੁਣ ਮੇਰਾ ਵਿਆਹ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਹ ਆਪਣੇ ਹੱਥੀਂ ਮੈਨੂੰ ਖੁਸ਼ੀ-ਖੁਸ਼ੀ ਇਸ ਘਰ ਤੋਂ ਵਿਦਾ ਕਰ ਸਕਣ। ਫਿਰ ਉਹਨਾਂ ਨੇ ਮੇਰੇ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ। ਸਾਡੇ ਬਰਾਬਰ ਦਾ ਰਿਸ਼ਤਾ ਦੇਖਦਿਆਂ-ਦੇਖਦਿਆਂ ਕਾਫੀ ਟਾਈਮ ਗੁਜ਼ਰ ਗਿਆ, ਪਰ ਕੋਈ ਲੜਕਾ ਪਸੰਦ ਨਾ ਆਇਆ, ਕਿਉਂਕਿ ਅਸੀਂ ਬਹੁਤ ਜ਼ਿਆਦਾ ਅਮੀਰ ਸੀ ਤੇ ਜ਼ਿਆਦਾਤਰ ਸਾਡੇ ਵਰਗੇ ਪਰਿਵਾਰਾਂ ਦੇ ਲੜਕੇ ਪਸੰਦ ਨਾਲ ਹੀ ਵਿਆਹ ਕਰਵਾਉਂਦੇ ਸਨ ਜਾਂ ਫਿਰ ਗਲਤ ਕੰਮਾਂ ਵਿੱਚ ਪੈ ਜਾਂਦੇ। ਫਿਰ ਪਤਾ ਨਹੀਂ ਕਿਉਂ ਕਿਉਂ ਇੱਕ ਦਿਨ ਪਾਪਾ ਨੇ ਮੇਰੇ ਲਈ ਮਨਦੀਪ ਨੂੰ ਚੁਣ ਲਿਆ।
ਜਦੋਂ ਪਾਪਾ ਨੇ ਮੈਨੂੰ ਦੱਸਿਆ ਤਾਂ ਮੈਂ ਹੈਰਾਨ ਹੋ ਗਈ, ਕਿਉਂਕਿ ਉਹ ਕਿਸੇ ਵੀ ਪਾਸਿਓਂ ਸਾਡੀ ਬਰਾਬਰੀ ਦਾ ਨਹੀਂ ਸੀ। ਤੇ ਪਾਪਾ ਕਹਿਣ ਲੱਗੇ ਕਿ ਬੇਟਾ, ਉਹ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਤੇ ਮੈਂ ਬਹੁਤ ਸ਼ਰੀਫ ਲੜਕਾ ਹੈ। ਮੈਨੂੰ ਪੂਰੀ ਉਮੀਦ ਹੈ ਕਿ ਉਹ ਤੇਰੀ ਸਾਰੀ ਉਮਰ ਕਦਰ ਕਰੇਗਾ ਤੇ ਕਦੇ ਵੀ ਤੇਰੇ ਨਾਲ ਬੁਰਾ ਕਰਨ ਦਾ ਨਹੀਂ ਸੋਚੇਗਾ। ਮੈਂ ਚਾਹੁੰਦਾ ਹਾਂ ਕਿ ਤੇਰਾ ਵਿਆਹ ਇਹੋ ਜਿਹੇ ਇਨਸਾਨ ਨਾਲ ਹੋਵੇ ਜੋ ਤੇਰੀ ਕਦਰ ਕਰੇ। ਮਨਦੀਪ ਤੋਂ ਚੰਗਾ ਇਨਸਾਨ ਮੈਨੂੰ ਹੋਰ ਕੋਈ ਨਹੀਂ ਮਿਲਿਆ ਜਿਸ ਨਾਲ ਮੈਂ ਤੇਰਾ ਵਿਆਹ ਕਰ ਸਕਾਂ। ਮੈਨੂੰ ਤੂੰ ਮੇਰੀ ਕਰੋੜਾਂ ਦੀ ਜਾਇਦਾਦ ਦੀ ਮਾਲਕ ਹੈ। ਮਨਦੀਪ ਇੱਕ ਸਮਝਦਾਰ ਅਤੇ ਮਿਹਨਤੀ ਇਨਸਾਨ ਹੈ। ਉਹ ਤੇਰੇ ਨਾਲ ਮਿਲ ਕੇ ਮੇਰੇ ਕਾਰੋਬਾਰ ਨੂੰ ਵੀ ਬਹੁਤ ਅੱਗੇ ਤੱਕ ਲੈ ਕੇ ਜਾਵੇਗਾ ਤੇ ਤੁਸੀਂ ਦੋਵੇਂ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰ ਸਕੋਗੇ। ਪਾਪਾ ਦੀ ਇਸ ਗੱਲ ਨਾਲ ਤਾਂ ਮੈਂ ਪਹਿਲਾਂ ਹੀ ਸਹਿਮਤ ਸੀ ਕਿ ਮਨਦੀਪ ਇੱਕ ਬਹੁਤ ਮਿਹਨਤੀ ਲੜਕਾ ਸੀ। ਮੈਂ ਉਸ ਨੂੰ ਕੰਪਨੀ ਵਿੱਚ ਬਹੁਤ ਮਿਹਨਤ ਨਾਲ ਕੰਮ ਕਰਦੇ ਦੇਖਿਆ ਸੀ। ਪਾਪਾ ਨੇ ਜੋ ਕੁਝ ਵੀ ਮਨਦੀਪ ਬਾਰੇ ਪਤਾ ਕੀਤਾ, ਉਸ ਮੁਤਾਬਿਕ ਪਤਾ ਚੱਲਿਆ ਕਿ ਉਸ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਉਹ ਇਕੱਲਾ ਹੀ ਘਰ ਵਿੱਚ ਰਹਿੰਦਾ ਹੈ। ਇਹ ਜਾਣ ਕੇ ਤਾਂ ਪਾਪਾ ਹੋਰ ਵੀ ਬੇਫਿਕਰ ਹੋ ਗਏ ਕਿ ਉਸ ਦੀ ਜ਼ਿੰਦਗੀ ਵਿੱਚ ਕੋਈ ਹੋਰ ਰਿਸ਼ਤਾ ਨਹੀਂ ਹੈ, ਇਸ ਲਈ ਉਹ ਆਪਣਾ ਸਾਰਾ ਟਾਈਮ ਤੇ ਪਿਆਰ ਮੇਰੇ ਲਈ ਹੀ ਕੱਢੇਗਾ। ਪਾਪਾ ਨੇ ਇੱਕ ਦਿਨ ਮੌਕਾ ਵੇਖ ਕੇ ਮਨਦੀਪ ਨਾਲ ਸਾਡੇ ਰਿਸ਼ਤੇ ਦੀ ਗੱਲ ਕੀਤੀ ਤੇ ਉਹ ਹੈਰਾਨ ਹੋ ਗਿਆ। ਮੈਂ ਤੇ ਮਨਦੀਪ ਇੱਕ ਦੋ ਵਾਰ ਮਿਲੇ ਤਾਂ ਸਾਡਾ ਰਿਸ਼ਤਾ ਪੱਕਾ ਹੋ ਗਿਆ। ਪਾਪਾ ਨੇ ਸਾਡਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ। ਵਿਆਹ ਤੋਂ ਬਾਅਦ ਪਾਪਾ ਦੇ ਦਿੱਤੇ ਹੋਏ ਬੰਗਲੇ ਵਿੱਚ ਮੈਂ ਤੇ ਮਨਦੀਪ ਰਹਿਣ ਲੱਗ ਪਏ। ਮਨਦੀਪ ਮੇਰੇ ਨਾਲ ਬਹੁਤ ਖੁਸ਼ ਸੀ ਤੇ ਪਾਪਾ ਦੀ ਗੱਲ ਬਿਲਕੁਲ ਸੱਚੀ ਸਾਬਤ ਹੋਈ ਕਿ ਉਹ ਪਹਿਲੇ ਦਿਨ ਤੋਂ ਹੀ ਮੇਰਾ ਇਸ ਤਰ੍ਹਾਂ ਧਿਆਨ ਰੱਖਣਾ ਸ਼ੁਰੂ ਕੀਤਾ ਕਿ ਮੈਂ ਹੈਰਾਨ ਰਹਿ ਗਈ। ਉਸ ਦਾ ਵੱਸ ਚੱਲਦਾ ਤੇ ਉਹ ਮੈਨੂੰ ਜ਼ਮੀਨ 'ਤੇ ਪੈਰ ਵੀ ਨਾ ਰੱਖਣ ਦਿੰਦਾ। ਵਿਆਹ ਤੋਂ ਬਾਅਦ ਕਹਿੰਦਾ ਕਿ ਤੂੰ ਘਰ ਵਿੱਚ ਰਹਿ ਕੇ ਆਰਾਮ ਕਰਿਆ ਕਰ, ਦਫ਼ਤਰ ਦੇ ਕੰਮ ਦੀਆਂ ਜ਼ਿੰਮੇਵਾਰੀਆਂ ਮੇਰੇ 'ਤੇ ਛੱਡ ਦੇ, ਮੈਂ ਪਾਪਾ ਦੇ ਨਾਲ ਮਿਲ ਕੇ ਸਭ ਕੁਝ ਸੰਭਾਲ ਲਵਾਂਗਾ। ਮੈਂ ਪਿਛਲੇ ਕਾਫੀ ਟਾਈਮ ਤੋਂ ਪਾਪਾ ਦੇ ਨਾਲ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਰਹੀ ਸੀ ਤੇ ਹੁਣ ਮੈਂ ਵੀ ਥੋੜ੍ਹਾ ਸਕੂਨ ਚਾਹੁੰਦੀ ਸੀ ਤੇ ਉਸਨੇ ਮੈਨੂੰ ਇਸ ਕੰਮ ਤੋਂ ਫ੍ਰੀ ਕਰਕੇ ਮੈਨੂੰ ਖੁਸ਼ ਕਰ ਦਿੱਤਾ। ਮਨਦੀਪ ਪੂਰੀ ਮਿਹਨਤ ਦੇ ਨਾਲ ਪਾਪਾ ਨਾਲ ਮਿਲ ਕੇ ਉਹਨਾਂ ਦਾ ਕਾਰੋਬਾਰ ਸੰਭਾਲ ਰਿਹਾ ਸੀ ਤੇ ਮੈਂ ਘਰ ਦੇ ਕੰਮਾਂ ਵਿੱਚ ਰੁੱਝ ਗਈ। ਪਾਪਾ ਦੀ ਸਿਹਤ ਦਿਨੋਂ-ਦਿਨ ਖਰਾਬ ਰਹਿਣ ਲੱਗੀ ਤੇ ਉਹਨਾਂ ਨੇ ਆਪਣੇ ਕਾਰੋਬਾਰ ਦੀ ਸਾਰੀ ਜ਼ਿੰਮੇਵਾਰੀ ਮਨਦੀਪ ਦੇ ਸਿਰ ਛੱਡ ਦਿੱਤੀ। ਕਦੀ-ਕਦੀ ਦਫ਼ਤਰ ਵਿੱਚ ਚੱਕਰ ਲਗਾ ਆਉਂਦੇ ਤੇ ਮਨਦੀਪ ਨੂੰ ਕੰਮ ਕਰਦਿਆਂ ਵੇਖ ਬਹੁਤ ਖੁਸ਼ ਹੁੰਦੇ। ਉਸ ਨੇ ਸਾਡੇ ਕਾਰੋਬਾਰ ਨੂੰ ਸਿਖਰਾਂ 'ਤੇ ਪਹੁੰਚਾ ਦਿੱਤਾ ਸੀ ਅਤੇ ਦਿਨ ਬਹੁਤ ਹੀ ਵਧੀਆ ਗੁਜ਼ਰ ਰਹੇ ਸਨ। ਮੈਂ ਆਪਣੀ ਕਿਸਮਤ ਤੋਂ ਬਹੁਤ ਖੁਸ਼ ਸੀ। ਪਰ ਜਦੋਂ ਰਾਣੀ ਸਾਡੀ ਜ਼ਿੰਦਗੀ ਵਿੱਚ ਆਈ ਤਾਂ ਅਸੀਂ ਦੋ ਤੋਂ ਤਿੰਨ ਹੋ ਗਏ। ਮਨਦੀਪ ਹਰ ਰੋਜ਼ ਦੀ ਤਰ੍ਹਾਂ ਦਫ਼ਤਰ ਚਲੇ ਜਾਂਦੇ ਤੇ ਮੈਂ ਘਰ ਦੇ ਕੰਮ ਕਰਦੀ ਕਰਦੀ ਜਦੋਂ ਦਿਲ ਕਰਦਾ ਦੀਦੀ ਕੋਲ ਉਸਦੇ ਕਮਰੇ ਵਿੱਚ ਗੱਲਾਂ ਕਰਨ ਚਲੀ ਜਾਂਦੀ। ਉਹ ਬਹੁਤ ਘੱਟ ਬੋਲਦੀ ਸੀ, ਪਰ ਮੈਨੂੰ ਉਸ ਦਾ ਇਹ ਮੂਡ ਬਹੁਤ ਵਧੀਆ ਲੱਗਦਾ ਸੀ। ਜਦੋਂ ਵੀ ਮੈਂ ਉਸਦੇ ਕਮਰੇ ਵਿੱਚ ਜਾਂਦੀ ਤਾਂ ਚੁੱਪਚਾਪ ਮੇਰੀਆਂ ਗੱਲਾਂ ਸੁਣਦੀ ਰਹਿੰਦੀ ਤੇ ਅੱਗੋਂ ਕੁਝ ਨਾ ਬੋਲਦੀ। ਸ਼ਾਇਦ ਕਿਸਮਤ ਨੇ ਉਸਨੂੰ ਬਹੁਤ ਜ਼ਿਆਦਾ ਤਕਲੀਫ਼ ਦਿੱਤੀ ਸੀ ਤੇ ਉਹ ਤਕਲੀਫ਼ ਮੈਨੂੰ ਉਸ ਦੀਆਂ ਅੱਖਾਂ ਵਿੱਚੋਂ ਨਜ਼ਰ ਆਉਂਦੀ ਸੀ। ਮੈਂ ਚਾਹੁੰਦੀ ਸੀ ਕਿ ਰਾਣੀ ਵੀ ਆਪਣੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕਰੇ, ਇਸ ਲਈ ਮੈਂ ਉਸ ਨੂੰ ਕਮਰੇ 'ਚੋਂ ਬਾਹਰ ਆਉਣ ਲਈ ਕਹਿੰਦੀ। ਇੱਕ ਦਿਨ ਜਦੋਂ ਮਨਦੀਪ ਆਫਿਸ ਤੋਂ ਘਰ ਵਾਪਿਸ ਆਇਆ ਤਾਂ ਉਹ ਰਾਣੀ ਦੇ ਕਮਰੇ ਵਿੱਚੋਂ ਹੋ ਕੇ ਮੇਰੇ ਕੋਲ ਆਇਆ ਤੇ ਮੈਨੂੰ ਆ ਕੇ ਕਹਿੰਦਾ ਕਿ ਤੂੰ ਰਾਣੀ ਦੇ ਕਮਰੇ ਵਿੱਚ ਨਾ ਜਾਇਆ ਕਰ, ਉਸ ਨੂੰ ਇਕੱਲੀ ਛੱਡ ਦੇ, ਉਹ ਆਪਣੇ ਆਪ ਨੂੰ ਇਹਨਾਂ ਦੁੱਖਾਂ 'ਚੋਂ ਬਾਹਰ ਨਿਕਲ ਆਵੇਗੀ ਤੇ ਉਸ ਨੂੰ ਕਿਸੇ ਨਾਲ ਵੀ ਆਪਣੇ ਦੁੱਖ ਬਾਰੇ ਗੱਲ ਕਰਨਾ ਵਧੀਆ ਨਹੀਂ ਲੱਗਦਾ। ਉਹ ਵਾਰ-ਵਾਰ ਤੇਰੇ ਗੱਲ ਕਰਨ ਨਾਲ ਪਰੇਸ਼ਾਨ ਹੋ ਜਾਂਦੀ ਹੈ, ਇਸ ਲਈ ਉਹ ਉੱਥੋਂ ਇੱਥੋਂ ਜਾਣ ਲਈ ਕਹਿ ਰਹੀ ਹੈ। ਇਹ ਗੱਲ ਸੁਣ ਕੇ ਮੈਂ ਵੀ ਹੈਰਾਨ ਹੋ ਗਈ ਕਿ ਕਿਤੇ ਮੈਨੂੰ ਮਨਦੀਪ ਗਲਤ ਹੀ ਨਾ ਸਮਝ ਲਵੇ। ਇਸ ਲਈ ਮੈਂ ਉਸ ਨੂੰ ਕਿਹਾ ਕਿ ਮੈਂ ਇਸ ਤੋਂ ਬਾਅਦ ਰਾਣੀ ਦੇ ਕਮਰੇ ਵਿੱਚ ਨਹੀਂ ਜਾਵਾਂਗੀ। ਮੈਂ ਤਾਂ ਬਸ ਉਸ ਨੂੰ ਦੁਬਾਰਾ ਜ਼ਿੰਦਗੀ ਜੀਣ ਲਈ ਪ੍ਰੇਰਿਤ ਕਰ ਰਹੀ ਸੀ। ਮੇਰਾ ਹੱਥ ਫੜ ਕੇ ਮਨਦੀਪ ਕਹਿੰਦੇ ਕਿ ਮੈਂ ਜਾਣਦਾ ਹਾਂ ਸਮਰੀਤ, ਤੇਰਾ ਦਿਲ ਬਹੁਤ ਸਾਫ਼ ਹੈ, ਪਰ ਇਸ ਵਕਤ ਉਹ ਸ਼ਾਂਤੀ ਵਿੱਚ ਰਹਿਣਾ ਚਾਹੁੰਦੀ ਹੈ, ਇਸ ਲਈ ਉਸ ਨੂੰ ਇਕੱਲੀ ਛੱਡ ਦੇ। ਮੈਂ ਮਨਦੀਪ ਨਾਲ ਵਾਅਦਾ ਕੀਤਾ ਕਿ ਮੈਂ ਉਹਨਾਂ ਨੂੰ ਦੁਬਾਰਾ ਪਰੇਸ਼ਾਨ ਨਹੀਂ ਕਰਾਂਗੀ। ਵੈਸੇ ਵੀ ਅੱਜ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਕੰਮ ਸੀ ਤੇ ਮੈਂ ਰਾਤ ਨੂੰ ਵੀ ਜਲਦੀ ਸੌਣ ਲੱਗੀ। ਮੈਂ ਸਵੇਰੇ ਬਹੁਤ ਲੇਟ ਮੇਰੀ ਅੱਖ ਖੁੱਲ੍ਹਦੀ। ਜ਼ਿਆਦਾਤਰ ਮਨਦੀਪ ਮੇਰੇ ਉੱਠਣ ਤੋਂ ਪਹਿਲਾਂ ਹੀ ਦਫ਼ਤਰ ਚਲੇ ਜਾਂਦੇ ਤੇ ਬਹੁਤ ਘੱਟ ਸਮੇਂ ਵਿੱਚ ਮੈਂ ਉਹਨਾਂ ਲਈ ਖਾਣਾ ਤਿਆਰ ਕਰਵਾਉਂਦਾ ਹੁੰਦਾ ਸੀ। ਘਰ ਤੇ ਹੋਰ ਵੀ ਕੰਮ ਕਾਰ ਦੇਖਣੇ ਹੁੰਦੇ ਹਨ। ਹਰ ਵਕਤ ਮੈਨੂੰ ਕਮਜ਼ੋਰੀ ਮਹਿਸੂਸ ਹੁੰਦੀ ਰਹਿੰਦੀ ਤੇ ਥਕਾਨ ਵੀ। ਮੇਰੇ ਕੋਲੋਂ ਘਰ ਦਾ ਕੰਮ ਵੀ ਸਹੀ ਢੰਗ ਨਾਲ ਨਹੀਂ ਹੁੰਦਾ। ਕੰਮ ਤਾਂ ਨੌਕਰ ਕਰਦੀ ਸੀ, ਪਰ ਸਿਰਫ ਉਹਨਾਂ 'ਤੇ ਨਜ਼ਰ ਹੀ ਰੱਖਦੀ ਸੀ। ਮੈਂ ਜ਼ਿਆਦਾਤਰ ਵਕਤ ਆਪਣੇ ਕਮਰੇ ਵਿੱਚ ਹੀ ਗੁਜ਼ਾਰਨ ਲੱਗੀ, ਕਿਉਂਕਿ ਥੋੜ੍ਹੀ ਦੇਰ ਬਾਅਦ ਹੀ ਮੈਂ ਥੱਕ ਕੇ ਚੂਰ ਹੋ ਜਾਂਦੀ। ਵਿਆਹ ਤੋਂ ਬਾਅਦ ਮੈਂ ਆਪਣੀ ਪੁਰਾਣੀ ਮੇਡ ਨੂੰ ਆਪਣੇ ਨਾਲ ਲਿਆਈ ਸੀ ਤੇ ਮੈਨੂੰ ਉਸ ਉੱਤੇ ਪੂਰਾ ਭਰੋਸਾ ਸੀ। ਇਸ ਲਈ ਮੈਂ ਸਾਰੀਆਂ ਜ਼ਿੰਮੇਵਾਰੀਆਂ ਉਸ ਨੂੰ ਸੌਂਪ ਦਿੱਤੀਆਂ ਤੇ ਆਪ ਆਰਾਮ ਕਰਨ ਲੱਗੀ। ਮੈਂ ਕਿਤੇ ਵੀ ਲੰਮੀ ਪਈ ਸੌਂ ਜਾਂਦੀ। ਇੱਦਾਂ ਤਾਂ ਮੇਰੇ ਨਾਲ ਪਹਿਲਾਂ ਕਦੇ ਵੀ ਨਹੀਂ ਸੀ ਹੋਇਆ। ਮੈਂ ਸਾਰਾ ਦਫ਼ਤਰ ਸੰਭਾਲਦੀ, ਘਰ ਵੀ, ਪਰ ਕਦੀ ਥਕਾਨ ਮਹਿਸੂਸ ਨਹੀਂ ਹੋਈ। ਤਬੀਅਤ ਇੰਨੀ ਜ਼ਿਆਦਾ ਅਜੀਬ ਜਿਹੀ ਰਹਿਣ ਲੱਗੀ ਕਿ ਮੈਂ ਰਾਤ ਨੂੰ ਕੌਫੀ ਪੀਣੀ ਵੀ ਬੰਦ ਕਰ ਦਿੱਤੀ, ਜਦ ਕਿ ਕੌਫੀ ਪੀਤੇ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ ਸੀ। ਮਨਦੀਪ ਨਾਲ ਮੈਂ ਇਸ ਬਾਰੇ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਸ਼ਾਇਦ ਮੌਸਮ ਬਦਲ ਰਿਹਾ ਹੈ, ਇਸ ਲਈ ਤੇਰੀ ਤਬੀਅਤ ਖਰਾਬ ਰਹਿਣ ਲੱਗ ਗਈ ਹੈ। ਚੰਗੀ ਗੱਲ ਹੈ, ਤੂੰ ਸਾਰਾ ਦਿਨ ਆਰਾਮ ਕਰਿਆ ਕਰ। ਉਹ ਇੰਨੇ ਪਿਆਰ ਨਾਲ ਗੱਲ ਕਰਦੇ ਕਿ ਮੈਂ ਉਹਨਾਂ ਸਾਹਮਣੇ ਆਪਣੀ ਸਾਰੀ ਪ੍ਰੋਬਲਮ ਹੀ ਭੁੱਲ ਜਾਂਦੀ ਤੇ ਉਹਨਾਂ ਵੱਲ ਵੇਖਣ ਲੱਗ ਪੈਂਦੀ। ਮੈਂ ਰਾਣੀ ਦੇ ਕਮਰੇ ਵਿੱਚ ਜਾਣਾ ਬਿਲਕੁਲ ਛੱਡ ਦਿੱਤਾ ਤੇ ਹੁਣ ਉਹ ਖਾਣਾ ਵੀ ਆਪਣੇ ਕਮਰੇ ਵਿੱਚ ਇਕੱਲੀ ਹੀ ਖਾਂਦੀ ਤੇ ਉਸ ਦੀ ਸ਼ਕਲ ਤੱਕ ਦਿਖਾਈ ਨਹੀਂ ਦਿੰਦੀ। ਮਨਦੀਪ ਦਫ਼ਤਰ ਤੋਂ ਵਾਪਸ ਆਉਣ ਤੋਂ ਬਾਅਦ ਉਸ ਦੇ ਕਮਰੇ ਵਿੱਚ ਚਲੇ ਜਾਂਦੇ, ਕੁਝ ਟਾਈਮ ਉੱਥੇ ਗੁਜ਼ਾਰਨ ਤੋਂ ਬਾਅਦ ਮੇਰੇ ਕੋਲ ਆ ਜਾਂਦੇ। ਮੈਨੂੰ ਉਹਨਾਂ ਦਾ ਆਪਣੀ ਭੈਣ ਨੂੰ ਟਾਈਮ ਦੇਣ ਤੋਂ ਬਿਲਕੁਲ ਵੀ ਇਤਰਾਜ਼ ਨਹੀਂ ਸੀ, ਪਰ ਇੱਕ ਦਿਨ ਰਾਤ ਨੂੰ ਨੀਂਦ ਵਿੱਚੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਮਨਦੀਪ ਬਿਸਤਰੇ 'ਤੇ ਨਹੀਂ ਹਨ ਤੇ ਮੈਂ ਹੈਰਾਨ ਹੋ ਗਈ ਕਿ ਇੰਨੀ ਰਾਤ ਨੂੰ ਕਿੱਥੇ ਜਾ ਸਕਦੇ ਹਨ। ਜਿਵੇਂ ਹੀ ਉਹਨਾਂ ਨੂੰ ਲੱਭਣ ਲਈ ਮੈਂ ਕਮਰੇ ਵਿੱਚੋਂ ਨਿਕਲੀ ਤਾਂ ਮੈਂ ਮਨਦੀਪ ਨੂੰ ਰਾਣੀ ਦੇ ਕਮਰੇ ਵਿੱਚੋਂ ਨਿਕਲਦਿਆਂ ਹੋਇਆਂ ਦੇਖਿਆ।
ਮੈਂ ਹੈਰਾਨ ਸੀ ਕਿ ਅੱਧੀ ਰਾਤ ਨੂੰ ਮਨਦੀਪ ਦਾ ਰਾਣੀ ਦੇ ਕਮਰੇ ਵਿੱਚ ਕੀ ਕੰਮ। ਫਿਰ ਮੈਨੂੰ ਲੱਗਿਆ ਕਿ ਸ਼ਾਇਦ ਰਾਣੀ ਨੂੰ ਦੇਖਣ ਗਏ ਹੋਣਗੇ। ਮੈਂ ਉਹਨਾਂ ਨੂੰ ਕੁਝ ਨਾ ਕਿਹਾ ਤੇ ਚੁੱਪਚਾਪ ਆਪਣੇ ਕਮਰੇ ਵਿੱਚ ਵਾਪਸ ਆ ਗਈ। ਹੁਣ ਤਾਂ ਇਹ ਰੋਜ਼ ਦੀ ਗੱਲ ਹੋ ਗਈ ਸੀ ਕਿ ਜਦੋਂ ਵੀ ਮੇਰੀ ਅੱਖ ਖੁੱਲ੍ਹਦੀ ਤਾਂ ਮਨਦੀਪ ਕਮਰੇ ਵਿੱਚ ਨਾ ਹੁੰਦੇ। ਮੈਨੂੰ ਇਹ ਗੱਲ ਬਿਲਕੁਲ ਵੀ ਸਮਝ ਨਾ ਆਉਂਦੀ ਕਿ ਮਨਦੀਪ ਦਾ ਅੱਧੀ ਰਾਤ ਨੂੰ ਆਪਣੀ ਭੈਣ ਦੇ ਕਮਰੇ ਵਿੱਚ ਜਾਣਾ ਕਿਉਂ ਜ਼ਰੂਰੀ ਹੈ। ਮੈਨੂੰ ਮਨਦੀਪ ਤੋਂ ਬਗੈਰ ਦੁਬਾਰਾ ਨੀਂਦ ਨਹੀਂ ਆਉਂਦੀ ਸੀ। ਜਿੰਨੀ ਦੇਰ ਉਹ ਕਮਰੇ 'ਚੋਂ ਬਾਹਰ ਰਹਿੰਦੇ, ਓਨੀ ਦੇਰ ਮੈਂ ਇੱਧਰ-ਉੱਧਰ ਹਿੱਲਦੀ ਰਹਿੰਦੀ। ਇੱਕ ਦਿਨ ਰਾਤ ਨੂੰ ਇੱਦਾਂ ਹੀ ਹੋਇਆ ਕਿ ਮੇਰੀ ਅੱਖ ਖੁੱਲ੍ਹੀ ਤੇ ਮਨਦੀਪ ਕਮਰੇ ਵਿੱਚ ਨਹੀਂ ਸਨ ਤੇ ਮੈਨੂੰ ਦੁਬਾਰਾ ਨੀਂਦ ਨਹੀਂ ਆ ਰਹੀ ਸੀ। ਰਾਣੀ ਨੂੰ ਮਿਲਿਆਂ ਵੀ ਕਾਫ਼ੀ ਦਿਨ ਹੋ ਚੁੱਕੇ ਸਨ। ਮੈਂ ਸੋਚਿਆ ਕਿ ਮੈਂ ਵੀ ਉਹਨਾਂ ਨਾਲ ਬੈਠ ਜਾਂਦੀ ਹਾਂ। ਮੈਂ ਦਰਵਾਜ਼ੇ 'ਚੋਂ ਨਿਕਲ ਕੇ ਉਹਨਾਂ ਦੇ ਕਮਰੇ ਤੱਕ ਪਹੁੰਚੀ ਤਾਂ ਦਰਵਾਜ਼ਾ ਪੂਰੀ ਤਰ੍ਹਾਂ ਬੰਦ ਨਹੀਂ ਸੀ ਤੇ ਕੁਝ ਕੁਝ ਮੈਨੂੰ ਅੰਦਰੋਂ ਦਿਖਾਈ ਦੇ ਰਿਹਾ ਸੀ ਤੇ ਇਹ ਸਭ ਕੁਝ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਅੱਧੀ ਰਾਤ ਨੂੰ ਮਨਦੀਪ ਆਪਣੀ ਭੈਣ ਨਾਲ ਇਹ ਸਭ ਕੁਝ ਵੀ ਕਰ ਸਕਦੇ ਹਨ। ਮੇਰੇ ਲਈ ਤਾਂ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਵੀ ਮੁਸ਼ਕਿਲ ਹੋ ਗਿਆ। ਅੰਦਰੋਂ ਆਉਂਦੀਆਂ ਆਵਾਜ਼ਾਂ ਨੇ ਤਾਂ ਮੇਰੇ ਗਲੇ ਵਿੱਚੋਂ ਆਵਾਜ਼ ਵੀ ਗਾਇਬ ਕਰ ਦਿੱਤੀ। ਮਨਦੀਪ ਰਾਣੀ ਨੂੰ ਆਪਣੇ ਗਲੇ ਲਗਾ ਕੇ ਬੈਠੇ ਹੋਏ ਸਨ ਤੇ ਉਸ ਨੂੰ ਪਿਆਰ ਕਰ ਰਹੇ ਸੀ, ਪਰ ਇੱਦਾਂ ਦੀ ਮੁਹੱਬਤ ਇੱਕ ਭੈਣ-ਭਰਾ ਦੇ ਵਿੱਚ ਕਦੀ ਨਹੀਂ ਹੋ ਸਕਦੀ। ਉਹਨਾਂ ਨੂੰ ਜਿਹੜੀ ਹਾਲਤ ਵਿੱਚ ਦੇਖਿਆ, ਇਹ ਸਭ ਤਾਂ ਮੈਂ ਲਫ਼ਜ਼ਾਂ ਵਿੱਚ ਵੀ ਬਿਆਨ ਕਰਨਾ ਮੇਰੇ ਲਈ ਔਖਾ ਸੀ। ਪਰ ਮਨਦੀਪ ਤੇ ਰਾਣੀ ਦੀਆਂ ਗੱਲਾਂ ਨੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਕੱਢ ਦਿੱਤੀ। ਉਹਨਾਂ ਦੇ ਰਿਸ਼ਤੇ ਦੀ ਸੱਚਾਈ ਵੀ ਮੇਰੇ ਸਾਹਮਣੇ ਖੁੱਲ੍ਹ ਕੇ ਆ ਗਈ। ਰਾਣੀ ਕਹਿ ਰਹੀ ਸੀ ਕਿ ਹੋਰ ਕਿੰਨੇ ਦਿਨ ਆਪਾਂ ਨੂੰ ਇਸ ਤਰ੍ਹਾਂ ਭੈਣ-ਭਰਾ ਬਣ ਕੇ ਰਹਿਣ ਦਾ ਨਾਟਕ ਕਰਨਾ ਪਵੇਗਾ ਤੇ ਮੈਂ ਆਪਣੀ ਹੀ ਸੌਂਕਣ ਨੂੰ ਆਪਣੇ ਸਾਹਮਣੇ ਕਿੰਨੀ ਦੇਰ ਬਰਦਾਸ਼ਤ ਕਰਦੀ ਰਹਾਂਗੀ। ਮੈਂ ਜਦੋਂ ਵੀ ਸਮਰੀਤ ਨੂੰ ਦੇਖਦੀ ਹਾਂ ਤਾਂ ਮੇਰਾ ਖੂਨ ਖੌਲਣ ਲੱਗਦਾ ਹੈ। ਮੇਰਾ ਦਿਲ ਕਰਦਾ ਹੈ ਕਿ ਉਸ ਨੂੰ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਕੱਢ ਦੇਵਾਂ। ਤੇ ਮਨਦੀਪ ਕਹਿ ਰਿਹਾ ਸੀ ਕਿ ਇਸ ਲਈ ਮੈਂ ਸਮਰੀਤ ਦਾ ਤੇਰੇ ਕਮਰੇ ਵਿੱਚ ਆਉਣਾ ਬੰਦ ਕਰ ਦਿੱਤਾ। ਮੈਨੂੰ ਡਰ ਲੱਗਦਾ ਰਹਿੰਦਾ ਹੈ ਕਿ ਕਿਤੇ ਤੂੰ ਸਮਰੀਤ ਦੇ ਸਾਹਮਣੇ ਆਪਣੀ ਸੱਚਾਈ ਨਾ ਰੱਖ ਦੇਵੇਂ। ਬਸ ਇਹਨਾਂ ਬਸ ਕੁਝ ਦਿਨਾਂ ਦੀ ਗੱਲ ਹੈ, ਫਿਰ ਸਮਰੀਤ ਤੇ ਉਸ ਦੇ ਪਿਓ ਨੂੰ ਆਪਣੀ ਤੋਂ ਹਮੇਸ਼ਾ ਲਈ ਜਾਨ ਛੁੱਟ ਜਾਵੇਗੀ ਤੇ ਇਹ ਸਾਰੀ ਜਾਇਦਾਦ ਤੇ ਦੌਲਤ ਆਪਣੇ ਪਤੀ-ਪਤਨੀ ਦੀ ਹੋ ਜਾਵੇਗੀ। ਰਾਣੀ ਕਹਿੰਦੀ, ਇਸੇ ਦਿਨ ਦਾ ਤਾਂ ਇੰਤਜ਼ਾਰ ਕਰ ਰਹੀ ਹਾਂ, ਪਰ ਤੁਸੀਂ ਹਰ ਰੋਜ਼ ਰਾਤ ਨੂੰ ਉਸ ਦੇ ਕਮਰੇ ਵਿੱਚ ਹੁੰਦੇ ਹੋ ਤਾਂ ਸੋਚ-ਸੋਚ ਕੇ ਮੇਰਾ ਬੁਰਾ ਹਾਲ ਹੁੰਦਾ ਰਹਿੰਦਾ ਹੈ ਕਿ ਤੁਸੀਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਹੋਵੇਗਾ। ਮਨਦੀਪ ਉਸ ਨੂੰ ਕਹਿ ਰਿਹਾ ਸੀ ਕਿ ਤੂੰ ਹੀ ਮੇਰੀ ਪਹਿਲੀ ਤੇ ਆਖਰੀ ਮੁਹੱਬਤ ਹੈ। ਇਹ ਸਭ ਕੁਝ ਮੈਂ ਤੇਰੇ ਲਈ, ਤੈਨੂੰ ਇੱਕ ਨਵੀਂ ਜ਼ਿੰਦਗੀ ਦੇਣ ਲਈ ਕੀਤਾ। ਕਦੋਂ ਤੱਕ ਤੂੰ ਇੱਕ ਛੋਟੇ ਜਿਹੇ ਘਰ ਵਿੱਚ ਆਪਣੀਆਂ ਖੁਸ਼ੀਆਂ ਨੂੰ ਮਾਰ ਕੇ ਜ਼ਿੰਦਗੀ ਜੀਂਦੀ ਰਹਿੰਦੀ। ਇਸ ਲਈ ਮੈਂ ਬੜੀ ਹੀ ਮੁਸ਼ਕਿਲ ਨਾਲ ਆਪਣੇ ਦੋਵਾਂ ਲਈ ਇਹ ਫੈਸਲਾ ਕੀਤਾ। ਮੇਰੇ ਲਈ ਵੀ ਕਿਸੇ ਪਰਾਈ ਔਰਤ ਨਾਲ ਰਹਿਣਾ ਕੋਈ ਸੌਖੀ ਗੱਲ ਨਹੀਂ। ਮੈਂ ਸਮਰੀਤ ਦੇ ਬਾਪ ਨੂੰ ਜ਼ਹਿਰ ਦੇਣਾ ਸ਼ੁਰੂ ਕਰ ਦਿੱਤਾ ਹੈ, ਇਸ ਲਈ ਉਹਦੀ ਹੌਲੀ-ਹੌਲੀ ਤਬੀਅਤ ਖਰਾਬ ਰਹਿਣ ਲੱਗੀ।
ਤੇ ਸਮਰੀਤ ਦੀ ਕੌਫੀ ਵਾਲੇ ਕੱਪ ਵਿੱਚ ਵੀ ਮੈਂ ਥੋੜ੍ਹਾ ਜ਼ਹਿਰ ਮਿਲਾ ਦਿੰਦਾ ਹਾਂ, ਕਿਉਂਕਿ ਉਹ ਹਰ ਰੋਜ਼ ਰਾਤ ਨੂੰ ਕੌਫੀ ਪੀ ਕੇ ਸੌਂਦੀ ਹੈ ਤੇ ਜ਼ਹਿਰ ਨੇ ਉਸ 'ਤੇ ਵੀ ਅਸਰ ਕਰਨਾ ਸ਼ੁਰੂ ਕਰ ਦਿੱਤਾ। ਇਸ ਲਈ ਮੈਂ ਇੰਨੇ ਆਸਾਨੀ ਨਾਲ ਤੇਰੇ ਕੋਲ ਆ ਜਾਂਦਾ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਜੇਕਰ ਉਹ ਇੱਕ ਵਾਰ ਸੌਂ ਗਈ ਤਾਂ ਸਵੇਰੇ ਹੀ ਉੱਠੇਗੀ। ਬਸ ਥੋੜ੍ਹੇ ਦਿਨ ਹੋਰ ਸਬਰ ਕਰ ਲੈ, ਫਿਰ ਸਮਰੀਤ ਤੇ ਉਸਦੇ ਪਿਓ ਦਾ ਕਿੱਸਾ ਹਮੇਸ਼ਾ ਲਈ ਆਪਣੀ ਜ਼ਿੰਦਗੀ 'ਚੋਂ ਖਤਮ ਹੋ ਜਾਵੇਗਾ ਤੇ ਆਪਾਂ ਦੋਵੇਂ ਇੱਕ ਆਲੀਸ਼ਾਨ ਬੰਗਲੇ ਵਿੱਚ ਜ਼ਿੰਦਗੀ ਗੁਜ਼ਾਰਾਂਗੇ। ਉਹ ਰਾਣੀ ਨੂੰ ਆਪਣੇ ਪਿਆਰ ਦਾ ਪੂਰੀ ਤਰ੍ਹਾਂ ਹੀ ਇਜ਼ਹਾਰ ਕਰ ਰਿਹਾ ਸੀ ਤੇ ਮੈਂ ਦਰਵਾਜ਼ੇ 'ਤੇ ਉਦਾਸੀ ਭਰੀ ਹਾਲਤ ਵਿੱਚ ਖੜ੍ਹੀ ਰਹੀ। ਮੈਂ ਯਕੀਨ ਕਿਵੇਂ ਕਰ ਲੈਂਦੀ ਕਿ ਜਿਸ ਇਨਸਾਨ ਨੂੰ ਮੇਰੇ ਬਾਪ ਨੇ ਇੱਕ ਸਿੱਧਾ ਸਾਦਾ ਤੇ ਸ਼ਰੀਫ ਇਨਸਾਨ ਸਮਝ ਕੇ ਮੇਰੇ ਲਈ ਪਸੰਦ ਕੀਤਾ, ਉਹ ਇੱਕ ਧੋਖੇਬਾਜ਼ ਇਨਸਾਨ ਨਿਕਲੇਗਾ। ਮਨਦੀਪ ਤਾਂ ਸਿਰਫ ਮੇਰੇ ਜ਼ਰੀਏ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਸੀ। ਉਸਨੇ ਹੌਲੀ-ਹੌਲੀ ਮੇਰੇ ਬਾਪ ਨੂੰ ਵੀ ਮੌਤ ਦੇ ਕਰੀਬ ਪਹੁੰਚਾ ਦਿੱਤਾ ਦਿੱਤਾ। ਜਲਦੀ ਤੋਂ ਜਲਦੀ ਮੇਰੇ ਤੋਂ ਵੀ ਛੁਟਕਾਰਾ ਪਾਉਣਾ ਚਾਹੁੰਦਾ ਸੀ। ਬਹੁਤ ਚੰਗੀ ਤਰ੍ਹਾਂ ਜਾਣਦਾ ਸੀ ਕਿ ਮੇਰੇ ਤੇ ਮੇਰੇ ਪਿਓ ਦੇ ਮਰਨ ਤੋਂ ਬਾਅਦ ਸਾਡਾ ਸਾਰਾ ਕੁਝ ਆਪਣੇ ਆਪ ਉਸ ਦੇ ਹਵਾਲੇ ਹੋ ਜਾਵੇਗਾ। ਸਾਡੇ ਅੱਗੇ ਹਮੇਸ਼ਾ ਚੰਗਾ ਬਣਨ ਦਾ ਨਾਟਕ ਕਰਦਾ ਰਿਹਾ। ਮੈਨੂੰ ਚੱਕਰ ਆਉਣ ਲੱਗ ਪਏ। ਸਰੀਰ ਵਿੱਚ ਕਮਜ਼ੋਰੀ ਤਾਂ ਬਹੁਤ ਦਿਨਾਂ ਤੋਂ ਸੀ, ਇਸ ਲਈ ਮੈਂ ਲੜਖੜਾ ਗਈ। ਜਿਵੇਂ ਹੀ ਮਨਦੀਪ ਤੇ ਰਾਣੀ ਨੂੰ ਮੇਰਾ ਉੱਥੇ ਖੜ੍ਹੀ ਦਾ ਪਤਾ ਲੱਗਿਆ ਤੇ ਉਹਨਾਂ ਦੇ ਚਿਹਰੇ ਦਾ ਰੰਗ ਬਦਲ ਗਿਆ। ਮਨਦੀਪ ਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਮੈਂ ਪਿਛਲੇ ਕਾਫੀ ਦਿਨਾਂ ਤੋਂ ਕੌਫੀ ਨਹੀਂ ਪੀ ਰਹੀ, ਇਸ ਲਈ ਸ਼ਾਇਦ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਜਦੋਂ ਕਿ ਸਵੇਰੇ ਕੌਫੀ ਪੀਂਦੀ ਇਹ ਸਾਰਾ ਦਿਨ ਨਸ਼ੇ ਵਿੱਚ ਰਹਿੰਦੀ। ਮਨਦੀਪ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਸਮਰੀਤ, ਤੂੰ ਇੱਥੇ ਕੀ ਕਰ ਰਹੀ ਹੈ? ਮੈਂ ਤਾਂ ਰਾਣੀ ਨੂੰ ਦੇਖਣ ਆਇਆ ਸੀ। ਮਨਦੀਪ ਨੂੰ ਬਿਲਕੁਲ ਵੀ ਇਹ ਅਹਿਸਾਸ ਨਹੀਂ ਹੋਇਆ ਕਿ ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਹਨ ਤੇ ਉਹਨਾਂ ਨੂੰ ਇੱਕ ਦੂਜੇ ਨਾਲ ਦੇਖ ਲਿਆ ਹੈ। ਮੈਂ ਉਸ ਨੂੰ ਇਹ ਦੱਸ ਦੇਵਾਂ ਕਿ ਮੈਂ ਉਹਨਾਂ ਬਾਰੇ ਸਭ ਕੁਝ ਜਾਣ ਚੁੱਕੀ ਹਾਂ, ਪਰ ਇਹ ਸਹੀ ਵਕਤ ਨਹੀਂ ਸੀ, ਇਸ ਲਈ ਮੈਂ ਝੂਠ ਬੋਲ ਦਿੱਤਾ ਕਿ ਮੈਨੂੰ ਨੀਂਦ ਨਹੀਂ ਆ ਰਹੀ ਸੀ, ਇਸ ਲਈ ਮੈਂ ਤੁਹਾਨੂੰ ਬੁਲਾਉਣ ਦੇ ਲਈ ਆ ਗਈ। ਫਿਰ ਮਨਦੀਪ ਮੇਰੇ ਨਾਲ ਕਮਰੇ ਵਿੱਚ ਆ ਗਿਆ ਤੇ ਬੜੀ ਮੁਸ਼ਕਿਲ ਨਾਲ ਸਾਰੀ ਰਾਤ ਮੈਂ ਆਪਣੇ ਹੰਝੂਆਂ ਨੂੰ ਰੋਕ ਕੇ ਰੱਖਿਆ। ਮੈਂ ਮਨਦੀਪ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਸ ਨੂੰ ਆਪਣੇ ਦਿਲ ਤੋਂ ਅਪਣਾ ਲਿਆ ਸੀ। ਮੈਂ ਦਿਲ ਤੋਂ ਉਸ ਨੂੰ ਆਪਣਾ ਮੰਨ ਲਿਆ ਸੀ, ਪਰ ਉਸ ਨੇ ਤਾਂ ਮੇਰੇ ਯਕੀਨ ਨੂੰ ਤਬਾਹ ਕਰ ਦਿੱਤਾ। ਸਵੇਰ ਹੁੰਦਿਆਂ ਹੀ ਮਨਦੀਪ ਦਫ਼ਤਰ ਚਲਾ ਗਿਆ ਤੇ ਮੈਂ ਮੌਕਾ ਵੇਖ ਕੇ ਐਸ ਐਚ ਓ ਸਾਹਿਬ ਨੂੰ ਫੋਨ ਲਗਾਇਆ, ਜੋ ਮੇਰੇ ਪਾਪਾ ਦੇ ਦੋਸਤ ਸੀ, ਤੇ ਸਾ ਤੇ ਮੈਂ ਰੋਂਦੀ ਨੇ ਉਹਨਾਂ ਨੂੰ ਸਾਰੀ ਕਹਾਣੀ ਦੱਸੀ। ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਉਹ ਸਭ ਕੁਝ ਠੀਕ ਕਰ ਦੇਣਗੇ ਤੇ ਕੁਝ ਟਾਈਮ ਬਾਅਦ ਪੁਲਿਸ ਵਾਲਿਆਂ ਨਾਲ ਉਹ ਸਾਡੇ ਘਰ ਆ ਗਏ। ਸਭ ਤੋਂ ਪਹਿਲਾਂ ਰਾਣੀ ਨੂੰ ਉਹਨਾਂ ਉਸਨੇ ਕਮਰੇ ਵਿੱਚ ਬੰਦ ਕਰ ਦਿੱਤਾ। ਕੌਫੀ ਦੇ ਕੱਪ ਨੂੰ ਟੈਸਟ ਕਰਵਾਉਣ ਦੇ ਲਈ ਭੇਜ ਦਿੱਤਾ ਤਾਂ ਕਿ ਇਹ ਸਾਬਿਤ ਹੋ ਸਕੇ ਕਿ ਉਸਨੇ ਮੈਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਲੇਡੀ ਕਾਂਸਟੇਬਲ ਨੂੰ ਬੁਲਾ ਕੇ ਰਾਣੀ ਨੂੰ ਵੀ ਸੱਚ ਬੁਲਵਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਤੋਤੇ ਦੀ ਤਰ੍ਹਾਂ ਸਭ ਕੁਝ ਬੋਲ ਗਈ। ਮਨਦੀਪ ਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਪਾਪਾ ਮੇਰੇ ਲਈ ਰਿਸ਼ਤਾ ਦੇਖ ਰਹੇ ਹਨ, ਉਹਨਾਂ ਨੇ ਜਾਣਬੁੱਝ ਕੇ ਰਾਣੀ ਨੂੰ ਛੱਡ ਕੇ ਇੱਕ ਕਿਰਾਏ 'ਤੇ ਘਰ ਲੈ ਲਿਆ ਤੇ ਮੇਰੇ ਪਾਪਾ ਦੀਆਂ ਨਜ਼ਰਾਂ ਸਾਹਮਣੇ ਚੰਗੇ ਬਣਨ ਦਾ ਨਾਟਕ ਕਰਦੇ ਰਹੇ।
ਇੱਥੇ ਉਸ ਦੀ ਕਿਸਮਤ ਕੰਮ ਕਰ ਗਈ ਤੇ ਮੇਰੇ ਪਾਪਾ ਨੂੰ ਆਪਣੇ ਜਾਲ ਵਿੱਚ ਫਸਾਉਣ ਲਈ ਉਹ ਕਾਮਯਾਬ ਹੋ ਗਿਆ। ਮਨਦੀਪ ਤੇ ਰਾਣੀ ਨੇ ਲਵ ਮੈਰਿਜ ਕੀਤੀ ਸੀ ਤੇ ਹੁਣ ਉਹ ਗਰੀਬੀ ਤੋਂ ਤੰਗ ਆ ਚੁੱਕੇ ਸਨ। ਇੱਕ ਵਧੀਆ ਜ਼ਿੰਦਗੀ ਗੁਜ਼ਾਰਨਾ ਚਾਹੁੰਦੇ ਸੀ, ਜਿਸ ਲਈ ਉਹਨਾਂ ਨੇ ਸਾਡੀ ਜ਼ਿੰਦਗੀ ਨੂੰ ਬਰਬਾਦ ਕਰਨ ਦਾ ਫੈਸਲਾ ਕੀਤਾ ਸੀ। ਉਸ ਨੇ ਮੇਰੇ ਤੇ ਮੇਰੇ ਪਾਪਾ ਦੀ ਜਾਨ ਲੈਣਾ ਵੀ ਮੁਸ਼ਕਿਲ ਨਾ ਸਮਝਿਆ। ਰਾਣੀ ਦੇ ਬਿਆਨ ਨੇ ਇਸ ਮਸਲੇ ਨੂੰ ਇਸ ਤਰੀਕੇ ਨਾਲ ਆਸਾਨ ਕਰ ਦਿੱਤਾ ਕਿ ਐਸ ਐਚ ਓ ਸਾਹਿਬ ਨੇ ਮਨਦੀਪ ਨੂੰ ਵੀ ਤੁਰੰਤ ਗ੍ਰਿਫਤਾਰ ਕਰ ਲਿਆ। ਮੈਂ ਮੁਕੱਦਮਾ ਦਰਜ ਕਰਵਾ ਦਿੱਤਾ ਤੇ ਆਪਣੇ ਪਾਪਾ ਦਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਦੇ ਸਰੀਰ ਵਿੱਚ ਕਾਫੀ ਹੱਦ ਤੱਕ ਜ਼ਹਿਰ ਫੈਲ ਚੁੱਕਿਆ ਸੀ, ਜਿਸ ਵਜ੍ਹਾ ਨਾਲ ਉਹ ਮੰਜੇ ਤੇ ਪੈ ਗਏ ਸਨ। ਅੱਜ ਮਨਦੀਪ ਅਤੇ ਰਾਣੀ ਦੋਵੇਂ ਜੇਲ੍ਹ ਵਿੱਚ ਸਨ ਤੇ ਆਪਣੇ ਕੀਤੇ ਹੋਏ ਇਲਜ਼ਾਮਾਂ ਦਾ ਨਤੀਜਾ ਭੁਗਤ ਰਹੇ ਹਨ। ਮੈਂ ਤੇ ਪਾਪਾ ਨੇ ਆਪਣੇ ਕਾਰੋਬਾਰ ਨੂੰ ਨਵੇਂ ਸਿਰੇ ਤੋਂ ਦੇਖਣਾ ਸ਼ੁਰੂ ਕਰ ਦਿੱਤਾ ਸੀ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਲੱਗੇ। ਹਾਂਜੀ ਦੋਸਤੋ, ਕਦੀ-ਕਦੀ ਕੁਝ ਲੋਕ ਜੋ ਚਿਹਰੇ ਤੋਂ ਦਿਖਾਈ ਦਿੰਦੇ ਹਨ, ਉਹ ਅੰਦਰੋਂ ਨਹੀਂ ਹੁੰਦੇ। ਇਸ ਲਈ ਆਪਣੀਆਂ ਧੀਆਂ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਉਹਨਾਂ ਦੀ ਪੁੱਛਗਿੱਛ ਕਰਨੀ ਬਹੁਤ ਜ਼ਰੂਰੀ ਹੈ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੀ ਨਾ ਭੁੱਲਿਓ, ਤਾਂ ਕਿ ਅਸੀਂ ਤੁਹਾਡੇ ਲਈ ਇੱਦਾਂ ਹੀ ਪਰਿਵਾਰਿਕ ਕਹਾਣੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ।